ਹੈਲੋ ਸਟੂਡੈਂਟਸ, ਨੈਕਸਟ ਅਸੀਂ ਕਰਾਂਗੇ ਰੁਬਾਈ ਬਾਰੇ। ਰੁਬਾਈ ਕੀ ਹੁੰਦੀ ਹੈ, ਇਸ ਦੀ ਪ੍ਰਾਕਿਰਤੀ ਬਾਰੇ ਉਦਾਹਰਨਾਂ ਦੇ ਕੇ ਅਸੀਂ ਚਰਚਾ ਕਰਾਂਗੇ, ਠੀਕ ਹੈ। ਕਹਿੰਦੇ ਗਜ਼ਲ ਵਾਂਗ ਰੁਬਾਈ ਵੀ ਕਾਵਿ ਰੂਪ ਹੈ, ਠੀਕ ਹੈ, ਇਹ ਵੀ ਇੱਕ ਕਾਵਿ ਰੂਪ ਹੈ। ਗਜ਼ਲ ਵਾਂਗ ਹੀ ਇਹ ਵੀ ਪੰਜਾਬੀ ਵਿੱਚ ਅਰਬੀ, ਫਾਰਸੀ ਤੇ ਉਰਦੂ ਰਾਹੀਂ ਆਈ। ਗਜ਼ਲ ਵਾਂਗ ਇਸ ਦੇ ਤੋਲ ਵੀ ਅਰਬੀ, ਫਾਰਸੀ ਬਹਿਰਾਂ ਤੇ ਪੰਜਾਬੀ ਪਿੰਗਲ ਦੋਹਾਂ ਦੇ ਆਧਾਰ ਤੇ ਵੱਖਰੇ ਵੱਖਰੇ ਬਣੇ ਹਨ। ਗਜ਼ਲ ਵਾਂਗ ਇਸ ਦਾ ਤੁਕਾਂਤ ਪ੍ਰਬੰਧ ਵੀ ਕਾਫੀਆਂ ਤੇ ਰਦੀਫ ਦੀ ਮੁਵਾਜ਼ੀ ਭੋਗਦਾ ਹੈ। ਗਜ਼ਲ ਦੇ ਕਾਫੀਏ ਵਾਂਗ ਇਸ ਦੇ ਕਾਫੀਏ ਦੀ ਸਥਿਰਤਾ ਵੀ ਹਰਫ ਏ ਰਵੀ ਵਿੱਚ ਹੀ ਹੁੰਦੀ ਹੈ। ਬਾਕੀ ਕਾਫੀਆ ਹਰ ਸਤਰ ਵਿੱਚ ਬਦਲਦਾ ਰਹਿੰਦਾ ਹੈ। ਪਰ ਗਜ਼ਲ ਵਾਂਗ ਯੱਕ ਕਾਫੀਆ ਰੁਬਾਈ ਦੇਖਣ ਵਿੱਚ ਘੱਟ ਹੀ ਆਈ ਹੈ, ਪਰ ਇਸ ਦੇ ਰੂਪ ਸਿਧਾਂਤ ਵਿੱਚ ਅਜਿਹੀ ਗੱਲ ਵਰਜਿਤ ਨਹੀਂ ਹੈ। ਖਿਆਲ ਹੈ ਕਿ ਰੁਬਾਈ ਅਰਬੀ ਦੇ ਸ਼ਬਦ ਰੁਬਾ ਤੋਂ ਬਣਿਆ ਸ਼ਬਦ ਹੈ, ਜਿਸ ਦਾ ਅਰਥ ਹੈ ਕੇਵਲ ਚਾਰ। ਸਪਸ਼ਟ ਹੈ ਕਿ ਰੁਬਾਈ ਕਵਿਤਾ ਦਾ ਉਹ ਰੂਪ ਹੈ ਜਿਸ ਦੀਆਂ ਸਤਰਾਂ ਸਿਰਫ ਚਾਰ ਹੁੰਦੀਆਂ ਹਨ। ਰੁਬਾਈ ਦੀਆਂ ਇਹਨਾਂ ਚਾਰ ਸਤਰਾਂ ਤੁਕਾਂਤ ਵੀ ਗਜ਼ਲ ਦੇ ਪਹਿਲੇ ਦੋ ਸ਼ੇਰਾਂ ਦੇ ਤੁਕਾਂਤ ਸਮਾਨ ਹੁੰਦਾ ਹੈ, ਪਰ ਇੱਕ ਗਜ਼ਲ ਦੇ ਦੋ ਸ਼ੇਅਰ ਕਾਫੀ ਨਹੀਂ ਅਖਵਾ ਸਕਦੇ, ਠੀਕ ਹੈ। ਇੱਥੇ ਦੇਖਦੇ ਹਾਂ, ਜ਼ਿੰਦਗਾਨੀ ਇਹ ਪਰਾਇਆ ਧਨ ਨਹੀਂ, ਜ਼ਿੰਦਗੀ ਨੂੰ ਮਾਣਨਾ ਔਗਣ ਨਹੀਂ, ਕਿਉਂ ਖਿਆਲਾਂ ਦੇ ਲਈ ਹਨ ਬੇੜੀਆਂ, ਜੇ ਹਵਾ ਨੂੰ ਵਕਤ ਨੂੰ ਬੰਧਨ ਨਹੀਂ। ਇਹ ਬਾਵਾ ਬਲਵੰਤ ਦੀ ਗਜ਼ਲ ਦੇ ਪਹਿਲੇ ਦੋ ਸ਼ੇਅਰ ਹਨ। ਇਹਨਾਂ ਦਾ ਤੁਕਾਂਤ ਪ੍ਰਬੰਧ ਰੁਬਾਈ ਵਾਲਾ ਹੀ ਹੈ। ਰੱਬ ਇੱਕ ਗੁੰਝਲਦਾਰ ਬੁਝਾਰਤ, ਰੱਬ ਇੱਕ ਗੋਰਖ ਧੰਦਾ, ਖੋਲ੍ਹਣ ਲੱਗਿਆਂ ਪੇਚ ਇਸ ਦੇ ਕਾਫਰ ਹੋ ਜਾਏ ਬੰਦਾ। ਕਾਫਰ ਹੋਣੋਂ ਡਰ ਕੇ ਜੀਵੇ ਖੋਜੇ ਮੂਲ ਨਾ ਖੁੰਝੀ, ਲਾਈ ਲੱਗ ਮੋਮਨ ਦੇ ਨਾਲੋਂ ਖੋਜੀ ਕਾਫਰ ਚੰਗਾ। ਇਹ ਪ੍ਰੋਫੈਸਰ ਮੋਹਨ ਸਿੰਘ ਦੀ ਰੁਬਾਈ ਹੈ। ਇਸ ਦਾ ਤੁਕਾਂਤ ਪ੍ਰਬੰਧ ਗਜ਼ਲ ਦੇ ਦੋ ਸ਼ੇਅਰਾਂ ਵਾਲਾ ਹੈ।
ਬਾਹਰੀ ਪ੍ਰਭਾਵ ਤੋਂ ਇੰਜ ਲੱਗਦਾ ਹੈ ਇਹ ਦੋਵੇਂ ਆਪਸ ਵਿੱਚ ਸਾਂਝੀਦਾਰ ਹਨ, ਪਰ ਦੇਖਣਾ ਵੀ ਤਾਂ ਇਹੀ ਬਣਦਾ ਹੈ ਕਿ ਇਹ ਵੱਖਰੇ ਵੱਖਰੇ ਕਿਵੇਂ ਹਨ। ਗਜ਼ਲ ਦਾ ਹਰ ਸ਼ੇਅਰ ਸੁਤੰਤਰ ਹੈ। ਇਸ ਲਈ ਗਜ਼ਲ ਦੇ ਪਹਿਲੇ ਸ਼ੇਅਰ ਤੁਕਾਂਤ ਪ੍ਰਬੰਧ ਰੁਬਾਈ ਵਰਗਾ ਹੋਣ ਤੇ ਵੀ ਇੱਕ ਖ਼ਿਆਲ ਦੀ ਉਸਾਰੀ ਨਾ ਕਰਦੇ ਹੋਣ ਕਰਕੇ ਰੁਬਾਈ ਨਹੀਂ ਹੋ ਸਕਦੇ। ਦੂਜੇ ਪਾਸੇ ਕਹਿੰਦੇ ਆ, ਰੁਬਾਈ ਇੱਕ ਖ਼ਿਆਲ ਦੀ ਉਸਾਰੀ ਕਰਦੀ ਹੋਣ ਕਰਕੇ ਤੇ ਗਜ਼ਲ ਦੇ ਪਹਿਲੇ ਦੇ ਸ਼ੇਅਰਾਂ ਵਾਲਾ ਤੁਕਾਂਤ ਰੱਖਦੀ ਹੋਣ ਕਰਕੇ ਮੁਸੱਲਸ ਗਜ਼ਲ ਦੇ ਪਹਿਲੇ ਦੇ ਸ਼ੇਅਰ ਹੀ ਪ੍ਰਤੀਤ ਹੋ ਸਕਦੀ ਹੈ। ਦੇਖਣ ਵਾਲੀ ਗੱਲ ਇਹ ਹੈ ਕਿ ਮੁਸਲਸਲ ਗਜ਼ਲ ਦੇ ਪਹਿਲੇ ਦੋ ਸ਼ੇਅਰ ਆਪਣੇ ਆਪ ਵਿੱਚ ਸੰਬੰਧਿਤ ਜਿਹੜੇ ਆ ਹੁੰਦੇ ਹੋਏ ਵੀ ਸੁਤੰਤਰ ਹੁੰਦੇ ਹਨ, ਜਦਕਿ ਰੁਬਾਈ ਦੀਆਂ ਸਤਰਾਂ ਵਿੱਚੋਂ ਕੋਈ ਵੀ ਸੁਤੰਤਰ ਨਹੀਂ ਹੁੰਦੀ। ਰੁਬਾਈ ਵਿੱਚ ਤੀਸਰੀ ਸਤਰ, ਜਿਹੜੀ ਤੁਕਾਂਤ ਹੀਣ ਹੁੰਦੀ ਹੈ, ਵਿਸ਼ੇਸ਼ ਮਹੱਤਵ ਦੀ ਲਖਾਇਕ ਹੁੰਦੀ ਹੈ। ਇਹੀ ਸਤਰ ਰੁਬਾਈ ਨੂੰ ਇੱਕ ਵੱਖਰਾ ਅੰਦਾਜ਼ ਦਿੰਦੀ ਹੈ। ਭਾਈ ਵੀਰ ਸਿੰਘ ਦੀ ਰੁਬਾਈ ਹੈ: ਸਾਬਣ ਲਾ ਲਾ ਧੋਤਾ ਕੇਲਾ, ਦੁੱਧ ਦਹੀਂ ਵਿੱਚ ਪਾਇਆ, ਖੁੰਬ ਚਾੜ੍ਹ ਰੰਗਣ ਵੀ ਧਰਿਆ, ਰੰਗ ਨਾ ਉਸ ਵਟਾਇਆ। ਵਿਛੜ ਕੇ ਕਾਲਖ ਸੀ ਆਈ, ਬਿਨ ਮਲਿਆਂ ਨਹੀਂ ਲਹਿੰਦੀ, ਅੰਗ ਅੱਗ ਦੇ ਲਾ ਕੇ ਦੇਖੇ, ਚੜ੍ਹਦਾ ਰੂਪ ਸਵਾਇਆ। ਪਹਿਲੀਆਂ ਦੋ ਸਤਰਾਂ ਖ਼ਿਆਲ ਦੀ ਉਸਾਰੀ ਕਰਦੀਆਂ ਹਨ, ਮੁੱਖ ਉਚਾਰ ਲਈ ਸਮਾਂ ਬੰਨ੍ਹਦੀਆਂ ਹਨ। ਇਹਨਾਂ ਦੋਹਾਂ ਸਤਰਾਂ ਦਾ ਸੁਭਾਅ ਸ਼ਾਂਤ ਹੈ। ਤੀਸਰੀ ਸਤਰ ਵਿੱਚ ਇਸ ਰੁਬਾਈ ਦਾ ਮਜ਼ਮੂਨ ਉਚਾਰਿਆ ਗਿਆ ਹੈ ਤੇ ਚੌਥੀ ਨੇ ਇਸ ਮਜ਼ਮੂਨ ਨੂੰ ਸਾਰਥਕ ਬਣਾਇਆ ਹੈ। ਸਪਸ਼ਟ ਹੈ ਕਿ ਤੀਸਰੀ ਸਤਰ ਭਾਵ ਨੂੰ ਇੱਕ ਵਿਲੱਖਣ ਮੋੜ ਦਿੰਦੀ ਹੈ। ਇਸੇ ਦਾ ਇਹ ਮੋੜ ਦੇਣਾ ਹੀ ਰੁਬਾਈ ਦੀ ਆਤਮਾ ਹੈ। ਇਸ ਸਤਰ ਦੀ ਖੂਬੀ ਇਸ ਸਤਰ ਦਾ ਤੁਕਾਂਤਹੀਣ ਹੋਣਾ ਨਹੀਂ, ਸਗੋਂ ਇਸ ਦਾ ਖ਼ਿਆਲ ਉਸਾਰੀ ਵਿੱਚ ਵਿਸ਼ੇਸ਼ ਸੁਭਾਅ ਹੋਣਾ ਹੀ ਹੈ। ਅੱਗੇ ਹੈ, ਇੰਜ ਕਹਿਣ ਤੋਂ ਸਪਸ਼ਟ ਹੈ ਕਿ ਇਹ ਜ਼ਰੂਰੀ ਨਹੀਂ ਕਿ ਰੁਬਾਈ ਦਾ ਤੁਕਾਂਤ ਪਹਿਲਾ, ਦੂਜਾ, ਚੌਥਾ ਹੀ ਹੋਵੇ। ਇਹ ਤੁਕਾਂਤ ਪਹਿਲਾ, ਦੂਜਾ, ਤੀਜਾ, ਚੌਥਾ ਵੀ ਹੋ ਸਕਦਾ ਹੈ। ਬੇਸ਼ੱਕ ਇਹ ਦੂਸਰੀ ਕਿਸਮ ਦੇ ਤੁਕਾਂਤ ਵਾਲੀ ਰੁਬਾਈ ਪ੍ਰਚਲਿਤ ਨਹੀਂ ਹੋਈ, ਫਿਰ ਵੀ ਇਹ ਵਰਜਿਤ ਨਹੀਂ ਹੈ। ਰੁਬਾਈ ਨੂੰ ਡਾਕਟਰ ਮੋਹਨ ਸਿੰਘ ਦੀਵਾਨਾ ਨੇ ਚੌਂ ਵਰਗਾਂ ਚੌਵਰਗਾ ਵੀ ਕਿਹਾ ਹੈ। ਇਸ ਤੋਂ ਸਪਸ਼ਟ ਹੈ ਕਿ ਰੁਬਾਈ ਦੀਆਂ ਸਤਰਾਂ ਵਧਣ ਦੀ ਕਿਸੇ ਵੀ ਸੂਰਤ ਵਿੱਚ ਕੋਈ ਸੰਭਾਵਨਾ ਨਹੀਂ ਹੈ। ਚਾਰ ਸਤਰਾਂ ਵਿੱਚ ਹੀ ਕੋਈ ਗੱਲ ਕਹਿਣੀ ਆਪਣੇ ਆਪ ਵਿੱਚ ਇੱਕ ਵਿਸ਼ੇਸ਼ ਵਿਲੱਖਣਤਾ ਹੈ।
ਅਸੀਂ ਦੇਖਿਆ ਹੈ ਕਿ ਇਹ ਗਜ਼ਲ ਨਾਲ ਕਈ ਸਾਂਝਾਂ ਦੇ ਬਾਵਜੂਦ ਗਜ਼ਲ ਤੋਂ ਭਿੰਨ ਹੈ। ਗਜ਼ਲ ਤੋਂ ਇਸ ਦੀ ਪ੍ਰਾਪਤੀ ਨੂੰ ਵੀ ਵਿਸ਼ੇਸ਼ ਕਿਹਾ ਜਾ ਸਕਦਾ ਹੈ, ਕਿਉਂਕਿ ਗਜ਼ਲ ਦੇ ਸ਼ੇਅਰਾਂ ਦੀ ਆਪਸੀ ਸੁਤੰਤਰਤਾ ਸਮੁੱਚੇ ਰੂਪ ਵਿੱਚ ਗਜ਼ਲ ਦੇ ਪ੍ਰਭਾਵ ਨੂੰ ਖਿੰਡਵਾ ਕਰ ਦਿੰਦੀ ਹੈ, ਜਦਕਿ ਰੁਬਾਈ ਇੱਕੋ ਖਿਆਲ ਦੀ ਉਸਾਰੀ ਕਰਦੀ ਇੱਕੋ ਖਿਆਲ ਦਾ ਬੱਝਵਾਂ ਪ੍ਰਭਾਵ ਪਾਉਂਦੀ ਹੈ। ਸ਼ੇਅਰ ਦੇ ਮੁਕਾਬਲੇ ਇਸ ਦੀ ਵਿਸ਼ੇਸ਼ਤਾ ਇਹ ਹੈ ਕਿ ਇਸ ਦਾ ਕੈਨਵਸ ਥੋੜ੍ਹਾ ਜਿਹਾ ਵੱਡਾ ਹੁੰਦਾ ਹੈ। ਸੰਭਾਵਨਾ ਜਿਹੜੀ ਆ, ਸੰਭਾਵਨਾ ਵੀ ਵੱਧ ਜਾਂਦੀ ਹੈ। ਰੁਬਾਈ ਵੀ ਗਜ਼ਲ ਵਾਂਗ ਅਰਬੀ ਫਾਰਸੀ ਤੋਂ ਆਈ ਹੋਣ ਕਰਕੇ ਇਸ ਨੂੰ ਵੀ ਪਰੰਪਰਾਗਤ ਪ੍ਰਤੀਕਾਂ ਸੁਰਾਹੀ, ਮੈਖਾਨਾ, ਸਾਕੀ ਦੀ ਮੁਥਾਜੀ ਗਜ਼ਲ ਵਾਂਗ ਹੀ ਭੋਗਣੀ ਪਈ ਹੈ। ਪਰ ਇਸ ਦਾ ਇੰਜ ਪਰੰਪਰਾਇਕ ਹੋਣਾ ਰੂਪ ਦੀ ਮਜਬੂਰੀ ਨਹੀਂ, ਸ਼ਾਇਰ ਵਿਸ਼ੇਸ਼ ਦੀ ਸਮਰੱਥਾ ਹੀ ਹੈ। ਪੰਜਾਬੀ ਵਿੱਚ ਭਾਈ ਵੀਰ ਸਿੰਘ ਨੇ ਵੀ ਰੁਬਾਈਆਂ ਲਿਖੀਆਂ ਅਤੇ ਡਾਕਟਰ ਮੋਹਨ ਸਿੰਘ ਦੀਵਾਨਾ ਨੇ ਵੀ ਲਿਖੀਆਂ, ਪਰ ਰੁਬਾਈ ਵਿੱਚ ਜੋ ਵੰਨ-ਸੁਵੰਨਤਾ ਪ੍ਰੋਫੈਸਰ ਮੋਹਨ ਸਿੰਘ ਦੇ ਹਿੱਸੇ ਆਈ, ਉਹ ਹੋਰਾਂ ਦੇ ਨਹੀਂ। ਮੋਹਨ ਸਿੰਘ ਦੀਆਂ ਰੁਬਾਈਆਂ ਆਮ ਤੌਰ 'ਤੇ ਉਸ ਦੀਆਂ ਕਵਿਤਾਵਾਂ ਦੇ ਆਦਿ ਵਿੱਚ ਹੁੰਦੀਆਂ ਹਨ, ਜਿਵੇਂ ਰੱਬ ਕਵਿਤਾ ਦੇ ਆਰੰਭ ਵਿੱਚ। ਗਜ਼ਲ ਦੇ ਸ਼ੇਅਰ ਵਾਲੀ ਸਪਸ਼ਟਤਾ, ਸਰਲਤਾ, ਰਵਾਨੀ ਰੁਬਾਈ ਵਿੱਚ ਸਮਾਈ ਹੁੰਦੀ ਹੈ। ਠੀਕ ਹੈ, ਇਹ ਤੁਹਾਡਾ ਹੋ ਗਿਆ ਰੁਬਾਈ ਦੇ ਮਤਲਬ ਕੀ ਹੁੰਦੀ ਹੈ ਤੇ ਇਹਦੀਆਂ ਉਦਾਹਰਨਾਂ ਦੇ ਕੇ ਸਮਝਾਇਆ ਤੁਹਾਨੂੰ। ਤੇ ਨੈਕਸਟ ਅਸੀਂ ਨਿਬੰਧ ਬਾਰੇ ਕਰਾਂਗੇ, ਲੇਖ ਜਿਹੜਾ ਹੁੰਦਾ ਹੈ ਨਾ, ਤੇ ਇਹਨੂੰ ਤੁਸੀਂ ਲਰਨ ਕਰ ਲੈਣਾ। ਠੀਕ ਹੈ, ਓਕੇ, ਨੈਕਸਟ ਅਗਲੀ ਵੀਡੀਓ 'ਚ ਮਿਲਦੇ ਹਾਂ।